ਨਾ ਕੋਈ ਰੈਸਟੋਰੈਂਟ, ਨਾ ਹੀ ਹੋਟਲ ਦਾ ਸਵਾਦ, ਇਹ ਤਾਂ ਉਹ ਛੋਲੇ ਪੂਰੀਆਂ ਨੇ ਜੋ ਕਿ ਭੰਡਾਰੇ ਵਿੱਚ ਮਿਲਦੇ ਨੇ, ਮਸਾਲੇਦਾਰ ਸਵਾਦ ਨਾਲ ਭਰੇ, ਬਿਲਕੁਲ ਦੇਸੀ ਟੱਚ ਦੇ ਨਾਲ। ਤੁਸੀਂ ਵੀ ਰੈਸਿਪੀ ਨੂੰ ਦੇਖੋ ਕਿ ਘਰ ਦੇ ਵਿੱਚ ਉਹ ਭੰਡਾਰੇ ਵਾਲਾ ਟੇਸਟ ਕਿਵੇਂ ਬਣਾ ਸਕਦੇ ਆ। 1.5 ਕੱਪ ਛੋਲਿਆਂ ਨੂੰ ਮੈਂ ਰਾਤ ਨੂੰ ਹੀ ਸੌਣ ਲੱਗਿਆ ਪਾਣੀ ਦੇ ਵਿੱਚ ਭਿਗੋ ਕੇ ਰੱਖ ਦਿੱਤਾ ਸੀ, ਜੋ ਕਿ ਫੁੱਲ ਕੇ ਡਬਲ ਹੋ ਚੁੱਕੇ ਨੇ ਤੇ ਹੁਣ ਅਸੀਂ ਇਹਨਾਂ ਨੂੰ ਬੋਇਲ ਕਰ ਲਵਾਂਗੇ। ਦੂਜੀ ਸਾਈਡ ਅਸੀਂ ਤੜਕੇ ਦੀ ਤਿਆਰੀ ਕਰ ਲੈਂਦੇ ਆ। ਇੱਕ ਕਟੋਰੀ ਦੇ ਵਿੱਚ 2 ਟੇਬਲ ਸਪੂਨ ਮੈਂ ਧਨੀਆ ਪਾਊਡਰ ਲੈ ਰਹੀ ਹਾਂ, ਹਾਫ ਟੇਬਲ ਸਪੂਨ ਹਲਦੀ, 1 ਟੇਬਲ ਸਪੂਨ ਕਸ਼ਮੀਰੀ ਲਾਲ ਮਿਰਚ, ਹਾਫ ਟੇਬਲ ਸਪੂਨ ਕਾਲੀ ਮਿਰਚ ਦਾ ਪਾਊਡਰ, 1 ਟੇਬਲ ਸਪੂਨ ਚਨਾ ਮਸਾਲਾ। ਇਸ ਸਾਰੇ ਮਸਾਲੇ ਨੂੰ ਮੈਂ ਇੱਕ ਗ੍ਰਾਈਂਡਰ ਦੇ ਵਿੱਚ ਪਾ ਦੇਵਾਂਗੀ। 4 ਹਰੀ ਮਿਰਚ ਵੀ ਇਸ ਦੇ ਵਿੱਚ ਪਾਵਾਂਗੀ, 1 ਇੰਚ ਅਦਰਕ ਦਾ ਟੁਕੜਾ, ਹਾਫ ਕਟੋਰੀ ਪਾਣੀ ਦਾ ਐਡ ਕਰਕੇ ਇਸ ਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਵਾਂਗੀ। ਗ੍ਰਾਈਂਡ ਕਰਨ ਦੇ ਨਾਲ ਇਸ ਦੀ ਇੱਕ ਸਮੂਥ ਪੇਸਟ ਬਣ ਜਾਵੇਗੀ। ਤੁਸੀਂ ਵੀ ਮਸਾਲਾ ਬਿਲਕੁਲ ਇਸੇ ਤਰੀਕੇ ਦੇ ਨਾਲ ਹੀ ਰੈਡੀ ਕਰੋਗੇ ਤੇ ਯਕੀਨ ਮੰਨਿਓ, ਇਸ ਦੇ ਨਾਲ ਚਨੇ ਬਹੁਤ ਹੀ ਟੇਸਟੀ ਬਣਦੇ ਨੇ। ਤੇਲ ਗਰਮ ਕਰਕੇ ਇਸ ਵਿੱਚ ਪਾਵਾਂਗੇ ਹਾਫ ਟੇਬਲ ਸਪੂਨ ਹਿੰਗ, 1 ਟੇਬਲ ਸਪੂਨ ਜੀਰਾ। ਰੈਡੀ ਕੀਤੀ ਹੋਈ ਪੇਸਟ ਨੂੰ ਅਸੀਂ ਇੱਥੇ ਐਡ ਕਰ ਦਵਾਂਗੇ ਤੇ ਚੰਗੀ ਤਰ੍ਹਾਂ ਸਾਰੇ ਮਸਾਲਿਆਂ ਨੂੰ ਬਿਲਕੁਲ ਮੀਡੀਅਮ ਫਲੇਮ ਦੇ ਉੱਪਰ ਭੁੰਨ ਲਵਾਂਗੇ। ਮੈਂ ਇੱਥੇ ਨਮਕ ਐਡ ਨਹੀਂ ਕੀਤਾ ਕਿਉਂਕਿ ਮੈਂ ਚਣਿਆਂ ਨੂੰ ਬੋਇਲ ਕਰਨ ਜਦ ਰੱਖਿਆ ਸੀ, ਉਸ ਵਿੱਚ ਨਮਕ ਐਡ ਕਰ ਚੁੱਕੀ ਹਾਂ। ਅਗਰ ਜ਼ਰੂਰਤ ਹੋਏਗੀ ਤਾਂ ਮੈਂ ਲਾਸਟ ਤੇ ਹੋਰ ਐਡ ਕਰ ਲਵਾਂਗੀ। ਚਨੇ ਵੀ ਬੋਇਲ ਹੋ ਚੁੱਕੇ ਨੇ, ਮਸਾਲਾ ਵੀ ਹੁਣ ਪੱਕ ਕੇ ਰੈਡੀ ਹੈ, ਸਾਰੇ ਮਸਾਲੇ ਨੇ ਆਇਲ ਛੱਡ ਦਿੱਤਾ ਹੈ। ਇਸ ਵਿੱਚ ਹੁਣ ਅਸੀਂ ਚਨੇ ਐਡ ਕਰ ਦਵਾਂਗੇ। ਤਕਰੀਬਨ 1 ਕੱਪ ਜਾਂ 1.5 ਕੱਪ ਤੁਸੀਂ ਪਾਣੀ ਦਾ ਵੀ ਐਡ ਕਰੋਗੇ ਤਾਂ ਜੋ ਚਣਿਆਂ ਨੂੰ ਇੱਕ ਵਧੀਆ ਬੋਇਲ ਆ ਸਕੇ। ਨਾਲ ਹੀ ਇੱਥੇ ਮੈਂ ਐਕਸਟਰਾ ਗ੍ਰੀਨ ਚਿੱਲੀ ਐਡ ਕਰ ਰਹੀ ਹਾਂ, ਜੇਕਰ ਤੁਸੀਂ ਨਹੀਂ ਐਡ ਕਰਨੀ ਤਾਂ ਸਕਿਪ ਕਰ ਸਕਦੇ ਹੋ। ਚਣਿਆਂ ਨੂੰ ਹੁਣ ਅਸੀਂ ਪੱਕਣ ਲਈ ਰੱਖ ਦਵਾਂਗੇ। ਪੂਰੀ ਬਣਾਉਣ ਦੇ ਲਈ ਮੈਂ ਕੋਈ ਸਪੈਸ਼ਲ ਆਟਾ ਨਹੀਂ ਗੁੰਦਿਆ, ਜੋ ਮੇਰੇ ਕੋਲੋਂ ਸਿੰਪਲ ਰੋਟੀ ਵਾਲਾ ਆਟਾ ਪਿਆ ਸੀ, ਮੈਂ ਉਸ ਦੀ ਹੀ ਪੂਰੀ ਬਣਾ ਰਹੀ ਹਾਂ। ਤੇ ਤੁਸੀਂ ਦੇਖਣਾ ਕਿ ਇਸੇ ਹੀ ਆਟੇ ਦੀ ਪੂਰੀ ਕਿੰਨੀ ਵਧੀਆ ਤਰੀਕੇ ਨਾਲ ਫੁੱਲ ਫੁੱਲ ਕੇ ਬਣਦੀ ਹੈ। ਯਾਦ ਰੱਖਣਾ ਕਿ ਜਦ ਵੀ ਤੁਸੀਂ ਪੂਰੀਆਂ ਦੇ ਲਈ ਤੇਲ ਨੂੰ ਗਰਮ ਕਰਦੇ ਹੋ ਤਾਂ ਤੁਹਾਡਾ ਤੇਲ ਜੋ ਹੈ ਉਹ ਸੁਪਰ ਗਰਮ ਹੋਣਾ ਚਾਹੀਦਾ, ਤਾਂ ਹੀ ਪੂਰੀ ਫੁੱਲਦੀ ਹੈ। ਪੂਰੀ ਨੂੰ ਜਦ ਅਸੀਂ ਤੇਲ ਵਿੱਚ ਫਰਾਈ ਕਰਨ ਲਈ ਪਾਉਂਦੇ ਹਾਂ ਤਾਂ ਉਸ ਨੂੰ ਹਲਕੇ ਹੱਥਾਂ ਦੇ ਨਾਲ ਚਾਰੋਂ ਸਾਈਡਾਂ ਤੋਂ ਪ੍ਰੈਸ ਕਰਦੇ ਹੋਏ, ਇਹੀ ਇੱਕ ਟ੍ਰਿਕ ਹੈ ਕਿ ਜਿਸ ਦੇ ਨਾਲ ਕੱਲੀ ਕੱਲੀ ਪੂਰੀ ਫੁੱਲ ਕੇ ਆਵੇਗੀ। ਪੂਰੀਆਂ ਵੀ ਮੈਂ ਜਿੰਨੀਆਂ ਤਲਨੀਆਂ ਸੀ ਤਲ ਚੁੱਕੀ ਹਾਂ ਤੇ ਦੂਜੀ ਸਾਈਡ ਤੇ ਤੁਸੀਂ ਦੇਖ ਸਕਦੇ ਹੋ ਕਿ ਚਣੇ ਵੀ ਸਾਡੇ ਬਿਲਕੁਲ ਰੈਡੀ ਨੇ। ਇੰਨਾ ਕੁ ਪਾਣੀ ਤੁਸੀਂ ਚਣਿਆਂ ਵਿੱਚ ਛੱਡੋਗੇ, ਬਿਲਕੁਲ ਡਰਾਈ ਵੀ ਨਹੀਂ ਕਰੋਗੇ। ਮੇਰੇ ਕੋਲ ਕੁਝ ਮੂੰਗ ਦਾਲ ਦੇ ਭੱਲੇ ਪਏ ਸੀ ਤੇ ਮੈਂ ਉਸ ਨੂੰ ਵੀ ਰੈਡੀ ਕਰ ਲਵਾਂਗੀ। ਇੱਕ ਕਟੋਰੀ ਦੇ ਵਿੱਚ ਦਹੀਂ ਐਡ ਕਰਕੇ ਨਾਲ ਹੀ ਉਸ ਦੇ ਵਿੱਚ ਮੈਂ ਦੁੱਧ ਐਡ ਕਰ ਦਵਾਂਗੀ। ਦਹੀਂ ਨੂੰ ਚੰਗੀ ਤਰ੍ਹਾਂ ਫੈਂਟ ਕੇ ਇਸ ਦੇ ਵਿੱਚ ਭੱਲੇ ਐਡ ਕਰ ਦਵਾਂਗੀ। ਨਾਲ ਹੀ ਸਵਾਦ ਅਨੁਸਾਰ ਨਮਕ, ਹਾਫ ਟੇਬਲ ਸਪੂਨ ਧਨੀਆ powder and half table spoon chilli flakes. ਦਹੀਂ ਵੀ ਹੁਣ ਰੈਡੀ ਹੈ, ਛੋਲੇ ਵੀ ਰੈਡੀ ਨੇ ਤੇ ਪੂਰੀਆਂ ਵੀ ਰੈਡੀ ਨੇ। ਹੁਣ ਇਹਨਾਂ ਸਭ ਨੂੰ ਮੈਂ ਅਚਾਰ ਅਤੇ ਪਿਆਜ਼ ਦੇ ਨਾਲ ਸਰਵ ਕਰਾਂਗੀ ਤੇ ਇੰਜੋਏ ਕਰਾਂਗੀ। ਜੇਕਰ ਤੁਹਾਨੂੰ ਮੇਰੀ ਦੱਸੀ ਹੋਈ ਰੈਸਿਪੀਜ਼ ਵਧੀਆ ਲੱਗਦੀ ਹੈ ਤਾਂ ਤੁਸੀਂ ChahaL Cooking channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਬਿਲਕੁਲ ਫ੍ਰੀ ਵਿੱਚ।